ਬੋਲੀ ਨਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਹੁੰਚ ਗਏ ਆ ਆਪਦੇ ਬਲੌਗ 'ਚ। ਹੈਲੋ ਗਾਇਸ, ਭੈਣੋ, ਕਿਵੇਂ ਹੋ ਤੁਸੀਂ? ਅੱਜ ਬਾਬਾ ਜੀ ਫੇਰ ਆਏ ਨੇ ਇਲਾਜ ਕਰਨ ਤੇ ਕੱਲ ਬਾਹਰ ਸੀਗੇ, ਮੇਰੇ ਖਿਆਲ 'ਚ ਤਾਂ ਹੀ ਨਹੀਂ ਆਏ ਸੀਗੇ ਤੇ ਇੱਕ ਦਿਨ ਦਾ ਗੈਪ ਪੈ ਗਿਆ, ਕੋਈ ਗੱਲ ਨਹੀਂ, ਤੇ ਉਹੀ ਆਪਾਂ ਜਲਦੀ ਕਰਾ ਲਾਂਗੇ। ਤੇ ਕਪਤਾਨ ਵੀ ਖਾ ਕੇ ਪਕੌੜੀਆਂ ਤੇ ਕੀ ਕਰੀਏ ਨਾ ਓਏ ਹੈ, ਤੇ ਅਸੀਂ ਕਰਨ ਲੱਗੇ ਆਪਣਾ ਇਲਾਜ ਸ਼ੁਰੂ। ਤੇ ਅੱਜ ਬਾਬਾ ਜੀ ਨੂੰ ਆਪਾਂ ਚਾਹ ਪਿਆਤੀ, ਨਾਲ ਖਵਾਤੀਆਂ ਪਕੌੜੀਆਂ, ਤੇ ਆਪਾਂ ਸਾਡੀ ਸਰੀਨਾ ਭੈਣ ਨੂੰ, ਲਵੀਨਾ, ਲਵੀਨਾ ਕਿ ਸਰੀਨਾ, ਸ਼ਬੀਨਾ,
ਸਬੀਨਾ।
ਸਬੀਨਾ ਬੇਗਮ।
ਸ਼ਬੀਨਾ ਬੇਗਮ, ਤੇ ਇਹਨਾਂ ਨੂੰ ਮਤਲਬ ਕਿ ਦਲੀਏ ਵਾਲੇ ਚੌਲ ਖਵਾਏ ਸੀ। ਕਿਵੇਂ ਲੱਗੇ ਤੁਹਾਨੂੰ ਦਲੀਏ ਵਾਲੇ ਚੌਲ ਅੱਜ?
ਬਹੁਤ ਵਧੀਆ।
ਘੈਂਟ ਸੀ ਤਾਂ ਹੈਰਾਨ ਹੋਏ, ਕਹਿੰਦੇ ਚਾਵਲ ਨੇ ਇਹ। ਮੈਂ ਕਿਹਾ ਚਾਵਲ ਨਹੀਂ, ਪਰ ਮੈਂ ਪਕੌੜੀਆਂ ਤੁਸੀਂ ਖਾ ਲਓ।
ਪਕੌੜੀਆਂ ਖਾਓ।
ਤੇ ਉਹਦੇ ਵਿੱਚ ਕੀ ਹੈ ਕਿ ਮੈਂ ਰੈਸਪੀ ਨਹੀਂ ਅੱਜ ਕਰ ਸਕੀ ਕਿਉਂਕਿ ਬਾਬਾ ਜੀ ਆ ਗਏ ਸੀਗੇ, ਫਿਰ ਬੈਠੇ, ਉਹਨਾਂ ਲਈ ਚਾਹ ਬਣਾਈ, ਉਧਰੋਂ ਮੈਂ ਫਿਰ ਦਲੀਆ ਬਣਾਇਆ, ਇੰਨਾ ਟਾਈਮ ਨਹੀਂ ਲੱਗਿਆ ਕਿ ਮੈਂ ਉਹਨੂੰ ਸ਼ੋਅ ਕਰਦਾ। ਅਵਤਾਰ ਭੱਟੀ ਜੀ ਅੱਜ ਆਪਦਾ ਕੀਬੋਰਡ ਠੀਕ ਕਰ ਰਹੇ ਨੇ ਤੇ ਹੁਣ ਆਪਾਂ ਕਰਦੇ ਹਾਂ ਸਟਾਰਟ ਆਪਣਾ ਇਲਾਜ। ਤੇ ਮੈਨੂੰ ਕਾਫੀ ਫਰਕ ਰਿਹਾ ਅੱਗੇ ਨਾਲੋਂ। ਤੇ ਕਈ ਲੋਕ ਪੁੱਛਦੇ ਨੇ ਵੀ ਕਿੱਥੇ ਆ ਬਾਬਾ ਜੀ, ਕਦੋਂ ਮਿਲਣਗੇ? ਬਈ ਮੇਰੀ ਗੱਲ ਸੁਣ ਲਓ, ਬਾਬਾ ਜੀ ਦੀ ਫੀਸ ਹੈਗੀ ਹੈਗੀ ਜੇ ਘਰੇ ਬੁਲਾਉਂਦੇ ਆ ਤੁਸੀਂ ਤੇ ਪੰਜ ਸੌ ਰੁਪਈਆ, ਸਾਢੇ ਤਿੰਨ ਸੌ ਤਾਂ ਲੈਂਦੇ ਲੈਂਦੇ ਆ, ਡੇਢ ਸੌ ਰੁਪਇਆ ਤੇਲ ਦਾ, ਸਿੱਧਾ ਪੰਜ ਸੌ ਰੁਪਏ ਦਾ ਨੋਟ ਆ ਬਈ ਜੇ ਕਰਾਉਣਾ ਗਾ ਤੁਸੀਂ ਤਾਂ, ਠੀਕ ਆ। ਇਲਾਜ ਵੀ ਕਰਾਉਣਾ ਗਾ ਤੇ ਊਂ ਤਾਂ ਵੈਸੇ ਸੀਗੇ ਇਹਨਾਂ ਦੇ ਪੈਸੇ, ਚਲੋ ਉਹ ਇੱਕ ਰੇਟ ਦੱਸਤਾ ਬਾਬਾ ਜੀ, ਕੋਈ ਗੱਲ ਨਹੀਂ, ਘਰ ਦੇ ਬੰਦੇ ਆਪਾਂ ਨੂੰ ਜਿਹੜੇ ਪੁੱਛਦੇ ਨੇ ਉਹ ਫਿਰ ਡੇਢ ਸੌ।
ਖਾਂਦਾ ਤਾਂ ਹੈ ਨਹੀਂ।
ਦੇਖੋ ਇੰਨੀ ਦੂਰੋਂ ਖੇਤਾ ਸਿੰਘ ਬਸਤੀ ਚੋਂ ਆਉਂਦੇ ਆ ਇਹ, ਹਨਾ,
ਸੀਵੀਆਂ ਰੋਡ।
ਸੀਵੀਆਂ ਸੀਵੀਆਂ ਰੋਡ।
ਸੀਵੀਆਂ ਰੋਡ ਤੋਂ ਆਉਂਦੇ ਹੈਗੇ। ਤੇ ਤੇਲ ਦਾ ਖਰਚਾ ਦੇਖੋ ਪਾਣੀ ਨਾਲ ਤਾਂ ਚੱਲਦਾ ਨਹੀਂ ਹੈਗਾ। ਬਈ ਜੇ ਕਿਸੇ ਨੇ ਇਲਾਜ ਕਰਾਉਣਾ ਤਾਂ ਵੀ ਪੰਜ ਸੌ ਦਾ ਨੋਟ ਰੱਖੋ ਤਿਆਰ, ਤੇ ਬਾਬਾ ਜੀ ਇਲਾਜ ਕਰ ਜਾਣਗੇ, ਘਰੇ ਬੁਲਾਉਂਗੇ ਘਰੇ ਵੀ ਆ ਜਾਣਗੇ। ਤੇ ਅੱਜ ਇਹਨਾਂ ਨੂੰ ਕਾਹਲੀ ਆ, ਇਸ ਕਰਕੇ ਮੈਨੂੰ ਦੋ ਤਿੰਨ ਫੋਨ ਆਏ ਸੀ, ਮੈਂ ਉਹਨਾਂ ਨੂੰ ਨਹੀਂ ਸੱਦਿਆ। ਤੇ ਬਾਬਾ ਜੀ ਨੰਬਰ ਬੋਲਿਓ ਤੁਹਾਡਾ ਜੀ, ਨੋ ਨੰਬਰ ਪੁੱਛਦੇ ਸੀ ਮੈਨੂੰ।
ਛਿਆਨਵੇਂ ਚਾਰ ਸੌ ਛਿਆਹਠ
ਛਿਆਨਵੇਂ ਹਜ਼ਾਰ।
ਛਿਆਨਵੇਂ ਚਾਰ ਸੌ ਛਿਆਹਠ ਬਾਨਵੇਂ ਤਿੰਨ ਸੌ ਅਠਾਸੀ ਨੰਬਰ ਆ, ਬਾਬਾ ਜੀ ਨੂੰ ਫੋਨ ਕਰ ਸਕਦੇ ਤੁਸੀਂ।
ਬਾਨਵੇਂ ਤਿੰਨ ਸੌ ਅਠਾਸੀ।
ਇਹ ਕਿਹੋ ਵੀ Kukki kametian wali ਦੇ ਬਲੌਗ 'ਚ ਦੇਖਿਆ ਸੀਗਾ ਤੁਹਾਨੂੰ ਵੀਡੀਓ 'ਚ, ਫਿਰ ਉਹਨਾਂ ਨੂੰ ਸਮਝ ਆਊਗੀ। ਤੇ ਆਪਣਾ ਇਲਾਜ ਕਰਾ ਲਓ ਬਾਈ ਜਿਹਨੂੰ ਜਿਹਨੇ ਕਰਾਉਣਾ ਗਾ। ਤੇ ਕਿੰਨਾ ਕਰਾਏਗਾ ਬਾਈ ਤੁਹਾਡਾ ਕੀਬੋਰਡ ਠੀਕ ਹੋਣ ਵਾਲਾ?
ਮੈਨੂੰ ਅੱਧਾ ਪੌਣਾ ਘੰਟਾ ਲੱਗੂਗਾ ਜੀ ਹੋਰ।
ਠੀਕ ਆ। ਤੇ ਪੱਟੀਆਂ ਆਪਣੀਆਂ ਆ ਚੁੱਕੀਆਂ ਨੇ ਤੇ ਆਪਾਂ ਲੱਗੇ ਸਟਾਰਟ ਕਰਨ। ਜੀ ਅਸੀਂ ਆ ਗਏ ਆ, ਲੋਕੇਸ਼ਨ ਅਸੀਂ ਤਿਆਰ ਕਰ ਲਈ ਆ। ਤੇ ਸਲੀਨਾ ਬੇਗਮ, ਸਲੀਨਾ ਕਿ ਸਬੀਨਾ, ਮੇਰੇ ਤਾਂ ਸਹੇਲੀ ਆ ਇਹ, ਇਹਦਾ ਨਾਮ ਮੈਂ ਭੁੱਲ ਜਾਂਦੀ ਹਾਂ, ਪਰ ਸਲੀਨਾ ਕਿ ਸਬੀ
ਨਾ ਵੀ। ਸਬੀਨਾ ਬੇਗਮ।
ਤੂੰ ਨਗੀਨਾ ਹੀ ਕਰਿਆ ਕਰ।
ਸਬੀਨਾ ਬੇਗਮ। ਬੇਗਮ ਇਸ ਕਰਕੇ ਨੇ ਕਿ ਇਹਨਾਂ ਦਾ ਗੱਦੀ ਦਾ ਵੀ ਕੰਮ ਹੈ, ਜੇ ਕਿਸੇ ਦਾ ਤੇ ਕੁਛ ਕਰਾਉਣਾ ਹੋਵੇ ਕਿਸੇ ਨੇ, ਜੇ ਮਤਲਬ ਘਰ ਦਾ ਉਪਾਅ ਜਾਂ ਕੁਛ ਵੀ ਕਰਾਉਣਾ ਕਰਾ ਸਕਦੇ ਆ।
ਨਹੀਂ, ਸਬੀਨਾ ਨਗੀਨਾ ਹੀ ਕਰਿਆ ਕਰ। ਇਹ ਨਗੀਨਾ ਬੇਗਮ।
ਤੇ ਬਾਕੀ ਸਲੀਨਾ ਬੇਗਮ ਬਹੁਤ ਵਧੀਆ ਹੈਗੀ, ਸਾਡੀ ਸਹੇਲੀ ਆ ਇਹ, ਤੇ ਇਹ ਮੇਰੇ ਤਾਈਓ ਘਰੇ ਆ ਜਾਂਦੇ, ਪਰ ਤੁਹਾਨੂੰ ਇਹਨਾਂ ਦੇ ਘਰੇ ਜਾਣਾ ਪਿਆ ਕਰਨਾ ਇਲਾਜ ਕਰਾਉਣਾ, ਜਾਂ ਘਰੇ ਸੱਦਣਾ ਪਊਗਾ ਤੁਹਾਨੂੰ ਇਲਾਜ ਕਰਾਉਣ ਦੇ ਵਾਸਤੇ। ਤੇ ਹੁਣ ਇਹ ਬੇਗਮ ਸਾਹਿਬ ਮੇਰਾ ਇਲਾਜ ਕਰਨਗੇ। ਤੇ ਲੋਕ ਮੈਨੂੰ ਕਹਿ ਦਿੰਦੇ ਆ ਅਸੀਂ ਜਲਦੀ ਜਲਦੀ ਸਾਨੂੰ ਪਾਇਆ ਕਰੋ ਬਲੌਗ, ਅਸੀਂ ਤੁਸੀਂ ਕਦੇ ਦਿਨੇ ਕਦੇ ਸ਼ਾਮ ਨੂੰ ਪਾ ਦਿੰਦੇ, ਸਾਨੂੰ ਪਤਾ ਨਹੀਂ ਲੱਗਦਾ। ਮੇਰਾ ਟਾਈਮ ਹੀ ਹੈ, ਹੁਣ ਬਣਾ ਲਿਆ, ਹੁਣ ਸ਼ਾਮ ਨੂੰ ਪੈ ਜਾਊਗਾ।
ਇਤਨੀ ਗੱਲਬਾਤ ਤੇ ਫਿਰ ਉੱਧਰ ਰੋਜ਼ ਨਹੀਂ
ਇੱਕ ਬਲੌਗ ਮੇਰਾ ਐਕਸਟਰਾ ਪਾਇਆ ਪਿਆ ਉਹਦੇ ਵਿੱਚ।
ਕਰ ਲਓ, ਕੋਈ ਗੱਲ ਨਹੀਂ, ਮੈਂ ਜਵਾਬ ਕਰ ਲੈਣਾ।
ਤੇ ਆਪਾਂ ਕਰਦੇ ਹਾਂ ਤਿਆਰੀ। ਆ ਜਾਓ ਬਈ ਬਾਬਾ ਜੀ, ਆ ਜਾਓ।
ਚਲੋ ਭਾਈ।
ਚਲੋ ਬਈ, ਚਲੋ ਬਈ, ਚੁੰਨੀ ਵੀ ਲਿਆਉਣੇ ਆ।
ਚੁੰਨੀ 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 ਚਾਦਰ ਦੇ
ਚਾਦਰ
ਉੱਤੇ ਹੀ ਪਾਉਣੀ ਆ ਬੜੀ।
ਉੱਤੇ ਹੀ ਪਾਉਣੀ ਮਾੜੀ।
ਲੈ ਚੁੰਨੀ ਲੈ ਲਾ।
ਚੱਲ ਹਾਏ ਬਾਬਾ, ਗੋਡਾ ਕੱਲ ਮੇਰਾ ਨਾ ਬਹੁਤ ਦਰਦ ਕਰਿਆ।
ਫੇਰ ਭਾਈ ਬਰਫ ਲਾਈ ਨੀ, ਤੂੰ ਚੇਪੀ ਆਪ ਲਾ ਦੂਜੀ ਗੱਲ।
ਬਸ ਮੈਂ ਬਾਬਾ ਜੀ ਦੀ ਇੱਕ ਗੱਲ ਨਹੀਂ ਮੰਨੀ, ਇੱਕ ਬਰਫ਼
ਸਰਾਣੇ ਦੇ ਕੇ
ਹਾਂ
ਬੁਰਫ ਲਾਉਣੀ ਸੀਗੀ ਤੇ ਬਰਫ਼ ਮੈਂ ਲਾਈ ਨਹੀਂ ਭਾਈ। ਤੇ ਹੁਣ ਤੁਸੀਂ ਕੀ ਪਹਿਲਾਂ ਆਹ ਕਰੋ ਹਨਾ, ਆਹ ਵਾਲਾ ਆਹ ਕਰ ਦੋ, ਫਿਰ ਗੋਡੇ ਵਾਲਾ ਕਰ ਦੋ।
ਹਾਂ, ਆ ਕਰ ਲਓ।
ਕਪਤਾਨ ਦੇਖੀ ਬਣਾਊਗਾ ਮੇਰੇ ਕੋਲੇ ਕਹਿੰਦੇ ਰਹਿੰਦੇ।
ਤੁਸੀਂ ਸਮਾਨ ਕਰੋ।
ਆਹ ਤਾਂ ਨਿਕਲ ਆਉਂਦਾ।
ਆਹ ਤਾਂ ਇੱਧਰ ਰੱਖਣਾ ਸੋਹਣਾ ਮਾੜਾ ਜਿਹਾ। ਇਲਾਜ ਕਰਾਉਣਾ ਬਹੁਤ ਜ਼ਰੂਰੀ ਹੈ ਭਾਈ, ਜੇ ਹੱਡ ਪੈਰ ਚੱਲਦੇ ਤਾਂ ਸਭ ਕੁਝ ਚੱਲਦਾ ਭਾਈ। ਇਹ ਸਰੀਨਾ ਬੇਗਮ ਉਹ ਹੈਗੀ ਜਿਹੜੀ ਨਹੀਂ Kukki ਨਹੀਂ ਉਹ ਅਵਤਾਰ Kirna ਕੋਲੇ ਗਿਆ। ਕੱਲ ਨੂੰ ਦੇਖੋ ਕਿੰਨੀ ਸੋਹਣਾ ਇਹਨਾਂ ਦਾ, ਕਿੰਨੀ ਸੋਹਣੀ ਉਹਨਾਂ ਦੀ ਐਕਟਿੰਗ ਵੀ ਕੱਲ ਨੂੰ ਦੇਖਾਂਗੇ।
ਚੁਗਲੀਆਂ ਵਾਲੀ, ਚੁਗਲੀਆਂ ਵਾਲੀ।
ਚਲੋ ਆ ਜਾਓ, ਤਾਰਾ ਬੰਦ ਕਰੋ ਮੜ ਕੈਮਰਾ।
ਅੱਛਾ।
ਹਾਂ, ਚਾਦਰ ਪਾ ਲਓ।
ਨਾ ਗਰਦਨ ਤੇ ਲੱਗੇ ਲਾਉਣਾ।
ਅੱਛਾ ਗਰਦਨ ਤਿੰਨ ਲਾਤੀਆਂ ਹਾਂ ਬਾਬਾ।
ਇਹ ਸੌਂਦਾ ਵੀ ਨਹੀਂਗਾ।
ਸੌਂਦਾ ਹੁੰਦਾ।
ਨਾ ਇਹ ਸੌਂਗਾ ਮੇਰੇ ਨਾਲ ਤੇ ਹੁਣ ਮੈਂ ਪਾਉਂਗੀ ਨੀ ਜਾ ਕੇ ਅੰਦਰ, ਫੇਰ ਪਊਗਾ ਨਹੀਂ, ਆਈਂ ਕਰਦਾ ਉਹ। ਆਇਆ ਕਾਕੂ, ਆਇਆ ਕਾਕੂ, ਆ ਦੇਖ ਕਰਤਾ।
ਰਹਿਣ ਦੋ, ਤੇਰੇ ਠੀਕ ਹੋਊ ਵਿਚਾਰਾ।
ਆਈ ਆ ਵੀ ਬਾਬਾ, ਆ ਵੀ
ਤੇ ਬਈ ਟਕੋਰ ਨਹੀਂ ਕਰੇਗੀ ਨਾ?
ਦੀ ਆ ਵੀ ਡਿੱਗਿਆ ਹੋਇਆ ਤਾਂ ਪਤਾ ਲੱਗਣ ਲੱਗ ਗਿਆ ਵੀ ਆ ਵੀ ਡਿੱਗ ਗਿਆ।
ਹਾਂ, ਟਕੋਰ ਕਰੋਗੀ।
ਆ ਨਾ।
ਚਲ ਚਲੋ।
ਹਲੇ।
ਹਾਈ ਹਾਈ।
ਜਦੋਂ ਡਿੱਗੀ ਵਾਲੇ ਹੋਏ ਤਾਂ ਅਸੀਂ ਕੀ ਕਰੀਏ? ਕਿਉਂ ਵੀ
ਹੈ, ਜ਼ਿਆਦਾ ਡਿੱਗੇ।
ਹਾਂ, ਲੈ ਦੱਸ। ਰੈਸਟ ਨਹੀਂ ਨਾ ਹੋਈ।
ਰੈਸਟ ਨਹੀਂ, ਟਕੋਰ ਨਹੀਂ ਕੀਤੀ।
ਟਕੋਰ ਨਹੀਂ ਕੀਤੀ। ਜੇ ਟਕੋਰ ਕੀਤੀ ਹੁੰਦੀ ਨਾਲ ਦੀ ਨਾਲ ਹੀ ਉਹ।
ਬਸ ਅੱਜ ਰੋਟੀ ਮੈਂ ਬਣਾਉਣੀ, ਮੇਰਾ ਦਲੀਆ ਬਣਿਆ ਪਿਆ ਹੈਗਾ। ਆਰਾਮ ਨਾਲ ਸਹੀ ਫਰੀ ਹੋ ਗਏ, ਬਸ ਹੁਣ ਕੁਛ ਨਹੀਂ ਕਰਨਾ। ਰਮਨ ਨੂੰ ਬੁਲਾਉਂਗੀ, ਉਹ ਕਰੂਗੀ ਟਕੋਰ ਮੇਰੇ ਮੁੰਡੇ ਦੀ ਕਰਨੀ ਨਾ ਕੁੜੀ ਆ ਰਮਨ।
ਠੀਕ ਹੈ। ਬੀਪੀ ਘਟ ਗਿਆ। ਉਹ ਤਾਂ ਫਿਰ ਘੱਟ ਹੀ ਜਾਂਦਾ, ਅੱਜ ਕੱਲ੍ਹ ਫੈਸ਼ਨ ਹੈ ਬੀਪੀ ਵਾਲਾ ਤਾਂ। ਡਾਕਟਰ ਕੋਲ ਜਾਓ, ਕਹਿੰਦਾ ਸਾਲਾ ਬੀਪੀ ਵਧਾ। ਉਹ ਕਹੇ ਉਹ ਡਾਕਟਰ ਕਹਿੰਦਾ ਜੀ ਬੀਪੀ ਵਧਿਆ ਤੁਹਾਡਾ।
ਆਰਾਮ ਆ ਗਿਆ ਬਾਬਾ। ਬਾਬਾ ਇੱਥੋਂ ਕਮਰ ਦਾ ਵੀ ਦੇਖ ਲੈਂਦੇ।
ਅਵਤਾਰ, ਇੱਕ ਤਾਂ ਝਾੜੂ ਨਾ ਮਾਰਨ ਦੇ, ਇੱਕ ਵੈਪਰ ਇਹ ਚਲਾਉਣ ਨਾ ਦੇ।
ਹਾਂ।
ਨਹੀਂ ਚਲਾਉਂਦੇ।
ਜੇ ਸੈੱਟ ਹੋਣਾ।
ਕੰਮ ਵਾਲੀ ਕਰ ਗਈ ਕੰਮ ਆਣ ਕੇ ਹੁਣ।
ਕਰ ਗਈ ਬਸ ਮੈਂ ਤਾਂ ਹੁਣ ਹੱਥ ਨੇ ਹੱਥ ਉਹਦਾ ਮੈਂ ਕਰਤਾ ਅੰਦਰ ਬਾਹਰ ਦੀ ਡਾਲਰ ਨੂੰ ਮੈਂ ਹੁਣ।
ਆ ਜਿਹੜਾ ਉਹਨੇ ਡਾਲਰ ਨੇ ਕੰਮ ਵਧਾਇਆ।
ਕੋਈ ਨਹੀਂ ਕਰਨਾ, ਸ਼ਾਮ ਨੂੰ ਸ਼ਾਂਤੀ ਸਾਡੇ ਨੂੰ ਕਰ ਲੂੰਗੀ, ਇੱਕ ਦਿਨ ਨਾ ਕਰਾਂਗੇ।
ਹੋਰ
ਵਾਹ ਬੜਾ ਤੇ
ਆ ਗਿਫਟ ਹੀ ਆ ਜਾਊਗਾ ਹੁਣ, ਆਪੇ ਬੁਲਾਓ ਰੋਟੀ ਸਬਜ਼ੀ ਖਾ ਫੋਟੋ ਫੋਟੋ
ਚਾਦਰ।
ਟਾਟ ਪਾ ਰੱਖਿਆ, ਮੈਂ ਕੀ ਕਰਾਂ ਇਹਦਾ?
ਕੀ ਰਹਿ ਰਿਹਾ ਨੇ ਉਹੀ ਬੋਲਾ।
ਹਾਂ।
ਯਾਦ ਆਈ ਸ਼ੀਸ਼ਾ ਦਾ ਬਾਹਰ
ਥੱਲੋਂ ਕੱਢ ਇਹਦਾ, ਥੱਲੋਂ ਕੱਢ, ਥੱਲੋਂ ਕੱਢ, ਥੱਲੋਂ ਥੱਲੋਂ।
ਅੱਛਾ।
ਹੋਰ ਕੱਢ।
ਵੀਡੀਓ ਕੱਟੀ ਹੋਈ।
ਕੱਟ ਇੱਕ ਵਾਰੀ ਵੀਡੀਓ ਤੇ।
ਉਹ ਵੀ ਉਹ ਖੁਰਕੋ ਵੀ ਨਾ ਸੀ, ਬਰਫ ਲਾ ਦੋ ਤਾਂ ਬਰਫ ਲਗਾ ਦੋ।
ਹਾਂ,
ਲਓ ਜੀ, ਹੋ ਗਿਆ ਸਾਡਾ ਇਲਾਜ। ਅੱਜ ਮੈਂ ਕਮਰ ਦੇ ਵੀ ਮਣਕੇ ਦੋ ਡਿੱਗੇ ਪਏ ਸੀਗੇ ਤੇ ਉਧਰ ਕਰਾਇਆ ਨਹੀਂ ਸੀ। ਮੈਂ ਕਿਹਾ ਮੇਰੇ ਕਮਰ ਕਿਉਂ ਆਕੜ ਗਈ? ਹਾਏ ਬਾਬਾ, ਤਾਂ ਬਾਹਲੀ ਖਿੱਚ ਪੈ ਗਈ।
ਹੁਣ ਚੱਲ, ਉਹ ਚਿੱਪੀ ਨਾਲ ਖਿੱਚਦਾ ਸੀ ਉਹ।
ਤੇ ਹਾਂ, ਆ ਵੇਖੀ ਸੌਂਦਾ, ਦੇਖੀ ਕੱਛੂ ਲੈ ਕੇ। ਤੇ ਹੋ ਗਿਆ ਸਾਡਾ ਸਰਵਾਈਕਲ ਦਾ ਤੇ ਕਮਰ ਦਾ। ਕਮਰ 'ਚ ਵੀ ਲਵਾਏ ਆ ਮਣਕੇ ਤੇ ਕਮਰ 'ਚ ਮਣਕੇ ਲਵਾਏ ਆ।
ਮਣਕੇ ਲਵਾਏ।
ਕਮਰ ਦੇ ਮਣਕੇ ਚਕਾਏ।
ਤੇ ਵਧੀਆ ਮਤਲਬ ਕਿ ਆਰਾਮ ਜਿਹਾ ਮਿਲ ਗਿਆ ਮੈਨੂੰ, ਰਿਲੈਕਸ ਜਿਹਾ। ਬਾਬੇ ਨੇ ਕਿਹਾ ਸੀ ਟਕੋਰ ਕਰਨੀ ਆ, ਸਹੀ ਆ। ਆ ਲਵਾ ਲਿਆ, ਪਾਸੇ ਲਵਾ ਲਿਆ। ਆ ਦੇਖੋ ਕਿੰਨਾ ਘਟ ਗਿਆ, ਦੇਖੋ, ਆ ਦੇਖੋ, ਥੋੜਾ ਰਹਿ ਗਿਆ, ਬਹੁਤ ਐਡਾ ਸਾਰਾ ਸੀਗਾ, ਘਟ ਗਿਆ।
ਇਹ ਬਰਫ ਦੀ ਟਕੋਰ ਕਰੋ, ਇਹ ਵੀ ਠੀਕ ਹੋ ਜਾਏਗਾ।
ਬਰਫ ਦੀ ਟਕੋਰ ਕਰਾਂਗੇ, ਇਹ ਹੋ ਜਾਊਗਾ ਥੱਲੇ, ਠੀਕ ਹੈ। ਤੇ ਹੁਣ ਆਪਾਂ ਕਰਾਵਾਂਗੇ ਗੋਡੇ ਦਾ ਇਲਾਜ ਠਹਿਰ ਕੇ। ਤੇ ਕਪਤਾਨ ਨਾ ਆ ਜਾਓ ਬਈ।
ਆ ਸਰਾਣਾ, ਸਰਾਣਾ ਨਹੀਂ ਲੈਣਾ ਬਈ।
ਨਹੀਂ ਲੈਂਦੇ ਸਰਾਣਾ।
ਆ ਵੀ
ਤੇ ਹੁਣ ਆਪਾਂ ਕਰਾਉਣਾ ਗੋਡੇ, ਓਏ ਆਪਾਂ ਹੁਣ ਕਰਾਉਣੇ ਆ ਗੋਡੇ ਦਾ ਇਲਾਜ ਤੇ ਕਮਰ ਦਾ ਤੇ ਸਰਵਾਈਕਲ ਦਾ ਹੋ ਗਿਆ।
ਕੀ ਹੈ? ਢਾਈ ਘੰਟੇ ਲੇਟੀ ਲੱਕ ਦੁਖਣ ਲੱਗ, ਲੇਟੇ ਲੇਟੇ ਲੱਕ ਦੁਖਣ ਲੱਗ ਗਿਆ, ਖੜੇ ਖੜੇ ਬੈਠ ਦੋ ਢਾਈ ਘੰਟੇ ਹੋ ਗਏ।
ਤੇ ਆ ਦੇਖੋ ਬਾਬੇ ਬੈਠੀ ਆ। ਬਾਬਾ ਜੀ ਆ ਜਾਓ, ਚੱਕ ਲਿਓ।
ਜ਼ੋਰ ਲੱਗਦਾ ਨਾ ਤੇ ਹੈ।
ਕਮਰ ਕੱਸ ਹੁੰਦੀ ਹੈ ਇਹਦੇ ਨਾਲ ਪੂਰੀ, ਹਨਾ, ਪੱਟੀ ਨਾਲ ਕੱਸੀ ਜਾਂਦੀ ਹੈ।
ਹਾਂ, ਉਹ ਖਿੱਚ ਕੇ ਰੱਖਦਾ ਥੱਲੇ।
ਪੈਣਾ ਸਿੱਧੇ ਆ, ਕੰਮ ਕੋਈ ਕਰਨਾ ਨਹੀਂ ਬਾਬਾ, ਮੈਂ ਕਿੱਥੇ ਟਿਕਣ ਵਾਲੀ ਚੀਜ਼ ਆ ਕੰਮ ਤੋਂ
ਦੇਖੋ, ਠੀਕ ਕਰਨਾ ਤਾਂ ਟਿਕਣਾ ਹੀ ਪਊਗਾ।
ਹੈ।
ਦੋ ਤਿੰਨ ਦਿਨ ਟਿਕ ਜਾਓ।
ਵਹੁਟੀ ਵੀ ਹੈ ਨਹੀਂ ਘਰੇ।
ਪਤਾ ਹੈ ਤਾਂ ਖੜੀ ਖੜੀ ਹੋ ਕਰਾ ਲੈ ਇਹਨੂੰ, ਇਹ ਚੀਜ਼ ਲੈ ਆਏ ਤਾਂ ਉੱਥੇ ਮੇਰਾ ਤੜਕਾ ਲਾ ਮਸਾਲਾ ਆਇਆ
ਹਾਂ
ਹਾਂ ਬਸ ਕੋਈ ਨੀ।
ਤਾਂ।
ਬਾਬਾ, ਸਵੇਰ ਦੀ ਸਫਾਈ ਹੋਈ ਪਈ ਆ ਬਾਰਾਂ ਵਜੇ ਕਰਕੇ ਹੀ,
ਹਾਂ,
ਨਾ ਨਾ
ਹੁਣ ਕਿਹੜਾ ਗੰਦ ਕੱਲ ਨੂੰ ਕਰੋ।
ਹਾਂ, ਲੋੜ ਹੀ ਨਹੀਂ ਹੁਣ।
ਬਾਬਾ ਜੀ ਆ ਜਾਓ, ਚੱਕ ਲਿਓ।
ਹੋਰ ਕਾ ਉਹਦੇ ਵੀ ਤਾਂ ਹੀ ਸ਼ਾਮ ਨੂੰ ਕਰਕੇ ਗਏ ਸੀ ਵੀ ਚੱਲ ਰੈਸਟ ਹੋ ਜਾਊਗਾ ਰਾਤ ਨੂੰ।
ਗੱਲ ਕੀ ਹੈ ਬਈ?
ਉਹ ਤਾਂ ਵਹੁਟੀ ਗੋਡਾ ਆ ਨਹੀਂ ਲਾਉਣੀ ਮਸ਼ੀਨ ਜੀ।
ਉਹ ਬੰਦਾ ਦੇਖਾ ਜਾਵੇ।
ਆ ਦੇਖੋ ਬਾਬਾ, ਸੋਚ ਤਾਂ ਘੱਟ ਅੱਗੇ ਨਾਲੋਂ। ਆ ਚੀਜ਼ ਤਾਂ ਬਣ ਗਈ।
ਆ ਗਈ।
ਬਣ ਗਈ ਅਵਤਾਰ।
ਪਹਿਲਾਂ ਬਰਾਬਰ ਦੇ ਸੀ।
ਪਤਾ ਖੁੱਲਾ ਹੈ ਨਹੀਂ ਪਜਾਮਾ ਤੇਰੇ ਕੋਲ?
ਹਾਂਜੀ।
ਆਈ ਆ ਬਸ ਇੱਥੇ ਤੱਕ ਹੀ ਕਰ ਬਹੁਤ ਆ।
ਹੂੰ।
ਖਿੱਚ ਤਾਂ ਨਹੀਂ ਨਾ ਪੈਂਦੀ, ਕੱਸ ਤਾਂ ਨਹੀਂ ਨਾ ਪੈਂਦੀ।
ਨਾ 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 ਨਾ, ਹਾਏ ਬਾਬਾ, ਤੂੰ ਤਾਂ ਲੱਤ ਤੋੜੇਗਾ ਮੇਰੀ। ਉਹ ਭਾਈ ਬਾਬਾ ਲੱਤ ਤੋੜੇਗਾ। ਇੰਨਾ ਨਹੀਂ ਬਾਬਾ, ਇੰਨੇ ਜੋਗਾ ਨਹੀਂ। ਅੱਛਾ, ਇੱਥੇ ਦਰਦ ਬਹੁਤ ਹੋਇਆ ਸੀਗਾ ਦੋ ਦਿਨ ਮੇਰੇ ਆ ਇੱਥੇ ਆ ਚੀਜ਼ ਤੇ।
ਹਾਂ, ਹੋਊਗਾ ਕਿਉਂ ਹੋ, ਇਹ ਖੂਨ ਦਾ ਸਰਕਲ ਸਾਰਾ ਰੁਕ ਜਾਂਦਾ ਨਾ।
ਹਾਂ, ਇੱਥੇ ਬਹੁਤ ਦਰਦ ਹੋਇਆ ਸੀਗਾ।
ਇਹ ਸਾਰਾ ਖੂਨ ਦਾ ਸਰਕਲ ਚੱਲਦਾ ਹੈ ਇੱਥੇ ਹੈ। ਇਹ ਚੌਂਕ ਹੈ।
ਹਮ ਇੱਥੇ ਦੁਖਿਆ ਸੀਗਾ ਤੇ ਇੱਥੇ ਥੋੜਾ ਹੋ ਗਿਆ।
ਇਹ ਚੌਂਕ ਹੈ ਨਾ ਚੌਂਕ, ਜਾਂ ਬਰਫ਼ ਦੀ ਟਕੋਰ ਕਰਦੀ, ਉਹ ਕਰੀ ਨਹੀਂ ਅਸੀਂ, ਕਿਉਂਕਿ ਬਲੋਕਿੰਗ ਖੁੱਲਦੀ ਹੈ ਫਿਰ ਉਹਦੇ ਨਾਲ ਬਰਫ਼।
ਹਮ।
ਨਾਲੇ ਕਹਿੰਦਾ ਜੰਮ ਜਾਂਦਾ ਖੂਨ ਬਰਫ ਨਾਲ।
ਬਰਫ਼ ਨਾਲ ਔਰ ਤਹਿਸੀਰ ਗਰਮ ਹੁੰਦੀ ਹੈ।
ਉਹ ਕਿਹਨੇ ਕਿਹਾ ਉਹਦੀ ਤਸੀਲ ਗਰਮ ਹੁੰਦੀ ਹੈ।
ਤਸੀਲ ਗਰਮ ਹੁੰਦੀ ਆ
ਹਾਂ,
ਹਾਂ,
ਬਰਫ ਦੀ, ਤਸੀਲ ਗਰਮ ਹੁੰਦੀ ਆ ਬਰਫ
ਤਸੀਲ ਨਹੀਂ, ਤਹਿਸੀਰ।
ਜੋ ਵੀ ਆ।
ਗਰਮੀਆਂ ਦੇ ਵਿੱਚ ਕਦੇ ਗਰਮ ਚੀਜ਼ ਦੀ ਨਹੀਂ ਕਰਾਂਗੇ, ਬਰਫ਼ ਦੀ ਕਰੋ।
ਅੱਛਾ,
ਤੋਂ ਪੱਖੇ ਦੀ ਹਵਾ ਚੱਲਦੀ ਹੈ, ਏਸੀ 'ਚ ਬੈਠੇ ਹਾਂ ਜਾਂ ਹੋਰ ਹੈ।
ਏਸੀ 'ਚ ਬੈਠੇ ਆ, ਪੱਖੇ ਦੀ ਹਵਾ ਚੱਲਦੀ ਹੈ ਤੇ ਥੋੜੇ ਜਿਹੇ ਗਰਮ ਸਰਦ ਬਣ ਜੂ, ਗਰਮ ਨਾਲ ਕਰੋਗੇ ਤਾਂ।
ਤਾਰ ਸੌਂ ਗਿਆ। ਫੋਨ ਸੌਣ ਦਿੰਦਾ ਕਿਸੇ ਨੂੰ ਫੋਨ?
ਹਾਂ, ਇਹ ਸਭ ਤੋਂ ਵੱਡੀ ਬਿਮਾਰੀ ਹੈ।
ਨਾ ਨਾ, ਮੈਂ ਲੜਦਾ, ਮੈਂ ਦੱਸ।
ਅੱਜ ਤਾਂ ਬਾਬੇ ਨੇ ਕੁੱਪੇ ਲਾਇਆ, ਉਹਦਾ ਬੀਪੀ ਘਟ ਗਿਆ ਬਾਬਾ।
ਤਾਈਓ ਤਾਂ ਤਿੰਨ ਵਾਰ ਚੱਕਦਾ ਮੈਂ। ਜੇ ਸਟਾਰਟਿੰਗ 'ਚ ਚੱਕਦਾ ਹੁੰਦਾ ਨਾ, ਫਿਰ ਉਦੋਂ ਤੇਰੇ ਹੋ ਜਾਂਦਾ ਸਿਸਟਮ ਖਰਾਬ, ਫਿਰ ਤੇਰਾ ਬੀਪੀ ਵੱਧ ਜਾਂਦਾ ਜ਼ਿਆਦਾ।
ਇੱਕ ਹਾਂ, ਜੇ ਇਕੱਠੇ ਚੱਕੇ। ਹਾਂ, ਨਹੀਂ ਘਟਦਾ ਹੀ ਮੇਰਾ ਬਾਬਾ, ਵੱਧਦਾ ਨਹੀਂ।
ਹਾਂ, ਘੱਟ ਜਾਂਦਾ ਜਾਂ ਵੱਧ ਜਾਂਦਾ ਹੈ।
ਫਿਰ ਇਕੱਠਾ ਨਹੀਂ ਕਰਨਾ ਚਾਹੀਦਾ ਹਨਾ, ਘਬਰਾਹਟ ਆਉਣ ਲੱਗ ਜਾਂਦੀ ਬੰਦੇ ਨੂੰ।
ਹਾਂ, ਤਾਈ ਤਾਈ ਮੈਂ ਨਹੀਂ ਨਾ ਚੱਕਦਾ ਇਕੱਠੇ,
ਅੱਜ ਮੈਨੂੰ ਘਬਰਾਹਟ ਆਈ ਸੀ, ਜਿਹਦਾ ਬੀਪੀ ਲੋ ਹੁੰਦਾ ਉਹ ਇੱਕ ਇੱਕ ਵਾਰੀ ਚੁਕਾਇਓ, ਠੀਕ ਆ ਜੀ।
ਉਹ ਤਾਂ ਚਕਾਣੇ ਹੀ ਬੰਦੇ, ਫਿਰ ਉਹ ਤਿੰਨ ਵਾਰ ਚੱਕਣਾ ਪੈਂਦਾ ਸੈੱਟ ਤਾਂ ਹੀ ਹੁੰਦੀ।
ਹਾਂ, ਨਹੀਂ ਮੈਨੂੰ ਅੱਜ ਨਾ ਘਬਰਾਹਟ ਹੋਈ ਬਾਬਾ ਤੇਰੀ, ਕੁਛ ਬੁਖਾਰ ਬਖੂਰ ਚੜਿਆ ਹੋਇਆ ਸੀ ਉਹਦੇ ਕਰਕੇ ਵੀ ਆ।
ਹਾਂ, ਉਹਦੇ ਕਰਕੇ ਵੀ ਹੋਏ ਸੀ।
ਸਵੇਰੇ ਮੈਂ ਦਾ ਗੋਲਾ ਖਾਧਾ।
ਅਫੀਮ ਦਾ ਗੋਲਾ ਖੜਾ
ਹਮ ਫੀਮ ਦਾ ਗੋਲਾ ਭਾਈ, ਬਾਬਾ ਕਹਿੰਦਾ ਫੀਮ ਦਾ ਗੋਲਾ ਖਾ ਲਓ। ਰਾਮਣ ਹੀ ਰੱਖਣੀ ਪੈਣੀ ਮੈਨੂੰ ਦੋ ਦਿਨਾਂ ਦੇ ਗੋਲੇ। ਵਿਚਾਰੀ ਕੱਲ ਤਾਂ ਬਣਾ ਲਈ ਸੀਗੀ ਰੋਟੀ ਰੋਟੀ
ਉਹ ਠੰਡਾ ਮੰਗਾ ਕੇ ਪੀ ਲਓ, ਠੰਡਾ।
ਲਿਆ ਦੇ ਓਏ।
ਹਾਂ, ਠੰਡਾ ਲੈ ਦੇ ਅਵਤਾਰ।
ਤਾਨ ਉਹ ਕਪਤਾਨ
ਲਿਆਓ ਲਿਆਓ।
ਕਹਿਣਾ ਤਾਂ ਤਾਰ ਸੀਗਾ, ਸੌਰੀ ਭਾਈ, ਮੈਂ ਕਹਿਣਾ ਤਾਂ ਕਪਤਾਨ ਤਾਂ ਦਿਮਾਗ ਤੇ ਕਪਤਾਨ ਚੜ੍ਹਦਾ ਮੇਰੇ।
ਨਾ, ਇਹ ਗਲਤ ਹੈ, ਇਹ ਗਲਤ ਹੈ, ਇਹ ਗਲਤ ਹੈ। ਹਾਂ, ਇਹ ਗਲਤ ਗੱਲ ਹੈ।
ਸੌਰੀ ਅਵਤਾਰ, ਸੌਰੀ।
ਇਹ ਬੰਦੀ ਹੋਣਾ ਫਿਰ ਦੁਬਾਰਾ ਲੈ ਕੇ ਜਾਣਾ।
ਮੈਂ ਮੈਂ ਮੂੰਹ ਚ ਉਹ ਨਹੀਂ, ਉਹ ਗੁੱਸਾ ਨਹੀਂ ਕਰਦਾ ਬਾਬਾ ਜੀ।
ਲਿਆਉਣਾ ਕਿਹੜਾ?
ਲਿਮਕਾ ਲਿਆ ਦੇ ਮੈਨੂੰ ਤਾਂ।
ਆ ਗੋਡੇ ਨੂੰ ਚੱਕ ਕੇ ਇੱਧਰ ਲਿਆ।
ਹਾਏ, ਅਸਰਾ ਤਾਂ ਰੱਖਣਾ ਲਗਾ ਬਾਬਾ। ਲਿਮਕਾ ਲਿਆ ਦੇ, ਘਬਰਾਹਟ ਬਹੁਤ ਆਈ ਜਾਂਦੀ ਆ ਕਿਤੇ ਹੋਰ ਨਾ ਬਾਹਲਾ ਘੱਟ ਜਾ। ਹਾਏ, ਪਹਿਲੀ ਵਾਰ ਹੋਇਆ ਵੈਸੇ ਐਂ ਘਬਰਾਹਟ, ਉਹ ਬੁਖਾਰ ਕਰਕੇ ਆ।
ਬੁਖਾਰ ਕਰਕੇ, ਬੁਖਾਰ।
ਕੱਲ ਦੀ ਮੈਂ ਢਿੱਲੀ ਜਿਹੀ ਹੋਈ ਆ, ਧੱਕੇ ਨਾਲ ਹੀ ਤੁਰੀ ਫਿਰਦੀ ਵੀਡੀਓ ਬੜੀ ਬਣਾਉਂਦੀ ਮੈਂ। ਗਾਇਸ ਭੈਣੋ, ਮੈਂ ਕੱਲ ਦੀ ਬਿਮਾਰ ਹੀ ਓਦਾਂ ਮੈਂ ਤੁਰੀ ਹੋਈ ਫਿਰਦੀ ਆਂਗੀ, ਕੋਈ ਸ਼ਾਮੀ ਕੰਮ ਕੁੰਮ ਜਿਹਾ ਵਾਹਵਾ ਕਰ ਲਿਆ ਮੈਂ, ਤੇ ਹੁਣ ਜਿੱਦਾਂ ਘਬਰਾਹਟ ਆਈ ਜਾਂਦੀ ਹੈ ਨਾ, ਇਸ ਤਰ੍ਹਾਂ ਹੋਇਆ ਪਿਆ। ਤੇਰਾ ਬਾਬਾ ਤੂੰ ਦੇ ਹੀ ਜਾਈ, ਉਹ ਗਿਫਟ ਆਪੇ ਲੈ ਲਓ ਚੰਗਾ। ਹੁਣ ਪਰਸੋਂ ਨੂੰ ਆਉਂਗੇ? ਪਰਸੋਂ ਨੂੰ ਆਉਂਗੇ?
ਹੂੰ
ਕੱਲ ਤਾਂ ਆਪਾਂ ਸ਼ੂਟਿੰਗ ਤੇ ਆ।
ਹੂੰ
ਦਸ ਗਿਆਰਾਂ ਵਜੇ ਰੈਡੀ ਹੋ ਜਾਓ ਚੰਗਾ।
ਹਾਂ, ਬਸ ਬਾਰਾਂ ਕੁ ਵਜੇ ਚੱਲਣਾ ਹੈ ਸਾਰੇ।
ਪਰ ਘਰੇ ਕੌਣ ਕੰਮ ਵਾਲੀ ਕਦੋਂ ਆਊਗੀ? ਸਵੇਰੇ ਸੱਦ ਲੂ ਕੰਮ ਵਾਲੀ ਨੂੰ, ਮੈਂ ਸਵੇਰੇ ਕਹੂੰਗੀ ਵੀ ਜਦੋਂ ਉੱਧਰ ਆਏਂਗੇ ਇੱਧਰ ਕੰਮ ਕਰ। ਨੌ ਵਜੇ ਸੱਦੂਗੀ ਉਹਨੂੰ ਕੰਮ ਵਾਲੀ ਨੂੰ।
ਸਾਨੂੰ ਵੀ ਇੱਧਰ ਦਵਾ ਦੋ।
ਹੇ ਬਾਬਾ, ਹੇ ਬਾਬਾ, ਬਾਬਾ ਹੱਡੀ ਤੇ ਲਾਤਾ।
ਓਏ ਹੋਏ ਤੂੰ। ਹਾਂ, ਹੱਡੀ ਤੇ ਲਾਉਂਗਾ ਹੀ, ਹੋਰ ਕੀ, ਤਾਂ ਚੱਕਣਾ ਨਹੀਂ ਉਹ।
ਦੂਜੇ ਮਰੀਜ਼ ਵੀ ਆਈ ਬੋਲੋ
ਨਰਮ
ਮੈਂ ਤਾਂ ਅੱਗੇ ਬੀਪੀ
ਹੱਡੀ ਦੇ।
ਗਰਮ ਨਰਮ ਕਰਨੀ ਉਹ ਫਿਰ।
ਲੋ ਹੈ ਪਿਆ ਬਾਬਾ।
ਬਾਬਾ ਕਹਿੰਦਾ ਉਹ ਛੱਡ ਪਰੇ, ਤੇ ਬਾਬਾ ਘਰ ਦਾ ਸਾਡਾ ਭਾਈ ਪੁਰਾਣੀ ਜੇ ਕੋਈ ਸੱਚੀ ਮੁੱਚੀ ਵੈਦ ਕੋਲੇ ਗਏ ਤੇ ਫੇਰ ਕਿਤੇ ਮੂੰਹ ਚੋਂ ਨਿਕਲਣਾ ਸੀ। ਇਲਾਜ ਕਰਾਓ ਭਾਈ ਜਿਹਦੇ ਲੱਤਾਂ ਬਾਹਾਂ ਗੋਡੇ ਦੁਖਦੇ ਆ।
ਬੀਬੀਆਂ ਦੀ ਗਰੀਸ ਮੁੱਕੀ, ਉਹ ਵੀ ਆ ਗਈ।
ਡਾਕਟਰ ਆ ਜਿਹੜਾ ਬਾਬਾ ਹੱਡੀ ਤੋੜੇ ਬਈ, ਜਿਹੜਾ ਡਾਕਟਰ ਹੁੰਦਾ ਉਹ ਰੱਬ ਹੁੰਦਾ ਵਾ, ਚਾਹੇ ਉਹ ਵੈਦ ਆ ਚਾਹੇ ਉਹ ਡਾਕਟਰ ਆ, ਰੱਬ ਦਾ ਰੂਪ ਹੁੰਦਾ ਜਿਹੜਾ ਬੰਦੇ 'ਚ ਐਕਟੀਵਿਟੀ ਸ਼ੁਰੂ ਕਰ ਦਿੰਦਾ।
ਅੱਗੇ ਨਾਲੋਂ ਤਾਂ ਫਰਕ ਬਹੁਤ ਹੈ ਤੁਹਾਡੇ ਦਾ। ਸੋਜ ਘੱਟ ਹੈ ਤਾਂ ਰੈਸਟ ਨਹੀਂ ਕੀਤਾ ਹੈਗਾ।
ਮੇਰੀ ਕਾਕੀ ਛੋ ਗਈ ਸੀ ਕਪਤਾਨੀ।
ਹੁਣ ਆਪਾਂ ਤੁਰੇ ਫਿਰਦੇ ਆ ਅਵਤਾਰ,
ਹਾਂਜੀ ਹਾਂਜੀ,
ਹਾਂ ਤੁਰੀ ਮੈਂ ਤੁਰੀ ਫੇਰੀ ਫਿਰਦੀ ਉਧਰ ਵੀ ਜਾ ਵੜੇ ਨਾ ਬਾਹਰ
ਉਹਦੇ ਨਾਲ ਖਿੱਚ ਤਾਂ ਪੈਂਦੀ ਹੈ ਨਾ।
ਆ ਵੇ ਗੱਲ ਸੁਣ, ਜਿੰਨੇ ਨੇ ਚੜਾ ਤਰਾ ਦੇਖਿਆ ਨਾ, ਆ ਗਈ ਸਾਹਮਣੇ, ਇਹ ਔਰਤ ਢੀਠ ਤੇ ਬੇਸ਼ਰਮ, ਇਹ
ਬਿਲਕੁਲ।
ਪਿੱਛੇ ਬਾਬਾ ਹੀ ਜਾਂਦੇ ਨੇ, ਪੱਚੀ ਛੱਬੀ ਸਾਲ ਹੋ ਗਏ।
ਗੋਲੀ ਨਹੀਂ ਇਹਨੇ, ਇਹ ਗੋਲੀ ਨਹੀਂ ਇਹਨੇ, ਇਹ ਤਾਂ ਝਾੜ ਕੇ ਪਾਸੇ ਛੱਡ ਦੇ ਚੱਲ।
ਨਹੀਂ ਗੋਲੀ ਬਾਬਾ,
ਹਾਂ, ਇਹ ਰਸੋਈ 'ਚ ਰੋਟੀ ਬਣਾਇਆ ਕਰਦੇ, ਆ ਗਿਆ ਕਿਸੇ ਦਾ ਮੁੱਖ ਤੇ ਆ ਪਰੌਂਠਾ ਚੱਕ ਹੀ ਲੈਣਾ ਯਾਰ, ਉਹ ਤਾਂ ਖਾ ਹੀ ਲੈਣਾ, ਚੱਲ ਭਾਈ ਬਿਊਟੀ ਗਿਫਟੀ ਹੋ ਗਏ, ਖਾ ਲੈ, ਉਹ ਵੀ ਚੱਕ ਲੈਂਦੇ।
ਬਾਬੇ ਨੂੰ ਮੇਰੀ ਅਸਲੀ ਸਟੋਰੀ ਪਤਾ। ਢੀਠ ਹੈ ਮੈਂ, ਮਤਲਬ ਕਿ ਸਟਰੋਂਗ ਆ ਬਾਬੇ ਦੇ ਕਹਿਣ ਦਾ ਮਤਲਬ ਸਟਰੋਂਗ ਆ।
ਬਾਹਲੀ ਢੀਠ ਤੋਂ, ਹਾਂ, ਬਾਹਲੀ ਸਟਰੋਂਗ ਰਹੀ ਹੈ ਜ਼ਿੰਦਗੀ 'ਚ।
ਹੁਣ ਦੇ ਓ ਬਾਬਾ ਮਾਰਤਾ, ਹਾਏ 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 ਬਾਬਾ ਅੱਜ ਪੀੜ ਕਿਉਂ ਲੱਗੀ ਜਾਂਦੀ ਆ?
ਉਹ ਤਾਂ ਫਿਰ ਉੱਪਰ ਆ ਰਹੇ ਨਾ ਉਹ ਕਾਕਾ ਜੀ।
ਆ ਢੀਠ ਲੇਡੀਜ਼ ਆ ਮੈਂ, ਬਾਬੇ ਦਾ ਕਹਿਣ ਦਾ ਮਤਲਬ ਇਹ ਆ ਵੀ ਇਤਰਾਜ਼ ਨਾ ਬਹੁਤ ਦੇਖਿਆ ਪਰ ਹਾਏ
ਉਹ ਤਾਂ ਸਵੈਲਿੰਗ ਜ਼ਿਆਦੇ ਸੀ ਨਾ ਉਹਦੇ, ਇਹਨੂੰ ਪਤਾ ਨਹੀਂ ਲੱਗਿਆ। ਅਵਤਾਰ, ਅਵਤਾਰ ਤਾਂ ਆਪ ਫੋਨ 'ਚ ਲੱਗ ਗਿਆ।
ਹਾਂ ਹਾਂ ਹਾਂ,
ਤਾਰ ਲਿਆ ਦੇ ਬਈ, ਐ ਕਿਉਂ ਕਰੀ ਜਾਂਦਾ ਗਾ?
ਲਿਆਉਂਦਾ ਲਿਆਉਂਦਾ।
ਬਾਬੇ ਦਾ ਚਰਨ ਨੂੰ ਪਤਾ ਸਾਰਾ, ਕਿੰਨੇ ਚਿਰ ਦਾ ਬਾਬਾ ਸਾਡੇ ਨਾਲ ਆ।
ਕਾਕੇ ਦੇ ਵਿਆਹ ਵੀ ਗਏ ਸੀ ਰਾਜਸਥਾਨ।
ਹਾਂ ਰਾਜਸਥਾਨ ਵਿਆਹ ਵੀ ਬਰਾਤ ਵੀ ਗਏ ਸੀ ਬਾਬੇ।
ਇਹਦੇ ਪਿਓ ਦਾ ਜਨਮ, ਇਹਦੀ ਪਿਓ ਦੀ ਰਿਟਾਇਰਮੈਂਟ ਵੀ ਦੇਖੀ ਸੀ।
ਫੇਰ ਬਾਬਾ ਅੜੀ ਇੱਥੇ ਖਾਜ ਜੀ ਕਰਨ ਵਾਲਾ ਪਿਆ ਸੀ ਚੱਕਿਓ ਮਾੜਾ ਜਿਹਾ।
ਕਿੱਥੇ ਕਰਨੀ ਹੈ?
ਹਾਂ ਇੱਥੇ ਕਰਨੀ
ਉੱਥੇ ਤਾਂ ਕੁੰਦਨ ਸੀ ਰਿਟਾਇਰਮੈਂਟ ਚ ਤਾਂ।
ਆ। ਪਕੌੜੇ ਸਾਰੇ ਖਾ ਕੇ ਮਿਲੇ ਨੀ ਕਿਸੇ ਨੂੰ।
ਉਹ
ਹਾਏ ਹਾਏ ਬਾਬਾ ਆ ਦੁਖਦਾ ਬਾਬਾ
ਓਏ ਆਹੋ, ਆਹ ਦੁਖਦਾ ਹੈ, ਮੈਂ
ਅੱਜ ਬੈਲੈਂਸ ਕਿਉਂ ਨਹੀਂ ਬਣ ਰਿਹਾ?
ਮੈਨੂੰ
ਇੱਥੇ ਪਿੱਛੇ ਲੈ ਕਰ ਮੈਂ ਖਾ ਕਰ ਦੇ
ਤੁਸੀਂ ਵੀ ਔਖੇ ਖੜੇ ਹੋ, ਉਹ ਵੀ ਕਿੱਥੇ
ਆ ਇੱਥੇ, ਹਾਂ ਇੱਥੇ। ਹਾਏ ਉਹ ਬਸ ਸਾਰਾ ਬੰਦ ਕਰ ਜੀ।
ਵਿਚਾਰਾ ਅਵਤਾਰ ਪੈਣ ਲੱਗਿਆ ਸੀ।
ਕੋਈ
ਜਦੋਂ ਅਸੀਂ ਨਹੀਂ ਪਏ ਭਾਈ ਇਹ ਕਿਵੇਂ ਪੈ ਜੂ? ਤਾਣ ਕਹਿ ਰਿਹਾ ਮੈਂ ਉਹਨਾਂ ਦੇ ਕੋਲੇ ਜਾਣਾ।
चल बता उधर चल, उधर चलो उधर
ਆ ਜਾ ਮੇਰੇ ਕੋਲ ਕਾਕੇ, ਕਾਕੂ ਆ ਜਾ।
ਚਲੋ
ਨੀ ਮੇਰੇ ਕੱਕੜ ਬਿੱਲੀ, ਉਹ ਮੇਰੇ ਕੱਕੜੀ ਆ ਜਾ, ਆ ਜਾ ਇੱਥੇ ਇੱਥੇ ਲਾਡੀਆਂ ਕਰੀ ਲਾਡੀਆਂ ਲਾਡੀਆਂ, ਓਏ ਓਏ ਲਾਡੀਆਂ ਲਾਡੀਆਂ ਲਾਡੀ ਕੁਕੜੀ ਕੁਕੜੀ ਲਾਡੀਆਂ।
चल, भागो भागो बैग गली।
ਅੱਛਾ, ਵੀਡੀਓ ਚਲਾਏ।
ਹੋਰ ਬਲੌਗ ਬਣਾ ਬਾਬੇ ਉਹਨੇ ਬੈਠੇ ਦੇ
ਲੈ।
ਤੇ ਬਸ ਐਂਡ ਹੀ ਕਰਾਂਗੇ। ਮੇਰੀ ਕੁੱਕਰੀ
ਓਹੋ, ਇਹਦੇ ਬਾਲ ਨਹੀਂ ਪੱਟੇ ਜਾਂਦੇ ਚੱਕ ਲੈ।
ਨਹੀਂ, ਇਹ ਕੁਛ ਨਹੀਂ ਪੱਟੇ ਨੇ, ਇਹ ਬਾਹਰ ਕਿੱਥੇ ਪੁੱਟੇ ਨੇ। ਛੋਣਾ ਬੁੱਕਰਾ ਮੇਰਾ ਬਹੁਤ ਪਿਆਰਾ ਬੁੱਕਾ ਮੇਰਾ। ਚੰਬਲ ਕੇ ਦੇਖੀ ਆਏ।
ਕਿੰਨੇ ਚਿਰ ਕਿੰਨੇ ਚਿਰ ਦਾ ਹੋ ਗਿਆ?
ਇਹ ਹੋ ਗਿਆ ਸਾਲ ਦਾ।
ਅੱਛਾ,
Kuki ਮੇਰੀ Kuki, ਇਹਦਾ ਨਾਮ Kuki ਰੱਖਿਆ ਮੇਰਾ ਨਾਮ Kuki.
ਤੇ ਫਿਰ ਗਿਫਟੀ ਦੇ ਵਿਆਹ ਚ ਐਡਾ ਹੀ ਤਾਂ ਲੱਗੀ ਜਾਂਦਾ ਇਹ ਕਿ ਛੋਟਾ ਤੋਂ।
ਮੈਂ ਗਿਫਟ ਦੇ ਵਿੱਚ ਕਿੱਥੇ ਆਏ?
ਬਾਅਦ ਚ।
ਉਹ ਅੱਛਾ, ਉਹ ਚ ਉਹ ਇਹ ਨਹੀਂ, ਉਦੋਂ ਦਸਵੇਂ ਮਹੀਨੇ ਚ ਅੱਠ ਨੌ ਦਸ, ਦੋ ਮਹੀਨੇ ਦਾ ਉੱਥੇ ਕਸਿਆ ਜਾ ਉੱਥੇ ਤਾਂ ਇਹ।
ਇਹ ਆਈ ਤਾਂ ਤੇਰੇ ਨਾਲ ਉੱਪਰ ਮੋਢੇ ਤੇ ਤਾਂ ਬੈਠਾ ਹੈ ਸੀਟ ਤੇ।
ਹਾਂ, ਪਰ ਬਰੀਕ ਵਾਲਾ ਉਹ ਤਾਂ ਦੋ ਮਹੀਨੇ ਦਾ ਸਾਰਾ ਉਹ ਗਸ਼ਤ ਚ ਨਾ ਤਿੰਨ ਮਹੀਨੇ ਦਾ ਕੋਈ ਵੀ ਕੁਛ ਨਹੀਂ।
ਹੂੰ।
ਚੱਲ, ਇਹ ਮੁੰਡੀ ਹੈ ਮੇਰੀ ਇਹ। ਅੱਜ ਬਾਬਾ ਕੁਛ ਡੁੱਲੀ ਜਾਵੇ, ਕੁਛ ਵਿਗੜੀ ਜਾਵੇ, ਵੀਡੀਓ 'ਚ ਦੱਸ ਰਹੀ ਮੈਂ ਕੁਛ ਨਹੀਂ ਚੱਕਣਾ ਅੱਜ ਟੇਬਲ ਤੇ।
ਹਾਂ।
ਮੈਂ ਅੱਜ ਰੈਸਟ ਕਰਨੀ ਆ। ਅੱਜ ਸਾਡਾ ਕਪਤਾਨ ਕੰਮ ਕਰੂਗਾ ਸਾਰਾ, ਸਾਰਾ ਕੰਮ ਕਪਤਾਨ ਨੂੰ ਕਰਾਵਾਂਗੇ ਅੱਜ। ਸਾਰਾ ਕੰਮ ਕਪਤਾਨ ਨੂੰ ਕਪਤਾਨ ਨੂੰ ਕਰਾਵਾਂਗੇ ਸਾਰਾ ਕੰਮ ਅੱਜ। ਮੇਰੇ ਪੱਪੂ ਨੂੰ, ਮੇਰੇ ਪੱਪੂ ਨੂੰ ਨਹੀਂ, ਮੇਰੇ ਕਾਕਾ। ਅੱਜ ਸਾਰਾ ਕੰਮ ਸਾਡਾ ਕਰੂਗਾ ਕਪਤਾਨ। ਦੇਖਿਓ, ਦੇਖੋ ਇਹਦੀਆਂ ਅੱਖਾਂ ਕਿੰਨੀਆਂ ਸੋਹਣੀਆਂ। ਨਹੀਂ ਮੇਰਾ ਮੁੰਡਾ ਕੰਮ ਕਰੂ ਸਾਰਾ ਅੱਜ, ਨਹੀਂ ਮੇਰਾ ਮੁੰਡਾ ਕੰਮ ਕਰੂ ਸਾਰਾ ਅੱਜ। ਮੇਰਾ ਕਾਕਾ, ਓਏ ਜੱਫੀ ਪਾ ਲਈ ਓਏ ਨਿੱਕੀ ਜੀ, ਓਏ ਗੱਗੜੀ ਨੇ, ਓਏ ਗੁੱਗਰੀ ਮੇਰੀ ਨੇ। ਆ ਦੇਖ ਕਾਕੂ, ਉਧਰ ਆ ਆ ਦੇ, ਆ ਕਿੱਥੇ ਖੜਾ? ਆ ਦੇ, ਆ ਛੇ ਮੇਰਾ ਸੋਹਣਾ ਕੋਕੋ ਬੁੱਗੋ। ਬੜਾ ਲਾਡ ਹੁੰਦਾ ਤੂੰ ਤਾਂ ਮੈਨੂੰ ਕਾਕਾ ਬਿੱਲਾ। ਚਲੋ ਜੀ, ਆਪਾਂ ਕਰਦੇ ਲਾਈਵ ਐਂਡ, ਪੱਟੀ ਲਵਾ ਲੈਂਦੇ ਆ। ਮਿਲਦੇ ਆ ਆਪਾਂ ਫਿਰ ਅਗਲੇ ਬਲੌਗ 'ਚ। ਚਲੋ ਬਾਏ ਕਰ ਦੋ, ਬਾਏ ਕਰੋ ਕਿਆ, ਬਾਏ ਗਾਇਸ, ਬਾਏ ਕਰੋ, ਬਾਏ ਗਾਇਸ, ਬਾਏ ਗਾਇਸ ਕਰੋ, ਬਾਏ ਕਰੋ, ਬਾਏ ਗਾਇਸ। ਲਓ ਜੀ, ਵੱਜ ਚੁੱਕੇ ਨੇ ਸ਼ਾਮ ਦੇ ਸਾਢੇ ਪੰਜ
ਨਹੀਂ ਉਹ ਪਰਮਾਤਮਾ ਨੇ ਤੁਹਾਡਾ ਸਾਥ ਬਹੁਤ ਦੇਣਾ।
ਚੱਲ।
ਤੇ ਬਾਬਾ ਜੀ ਤੇ ਸਵੀਨਾ ਬੇਗਮ ਬੈਠੇ ਨੇ ਹਜੇ ਤੱਕ। ਮੈਂ ਸੌਂ ਕੇ ਵੀ ਉੱਠ ਗਈ ਕਿਉਂਕਿ ਮੈਨੂੰ ਰਿਲੈਕਸੇਸ਼ਨ ਇੰਨੀ ਹੋ ਗਈ, ਮਤਲਬ ਕਿ ਗਲੇ ਤੇ ਪੱਟੀ, ਕਮਰ ਤੇ, ਗੋਡੇ ਤੇ, ਮਤਲਬ ਮਸ਼ੀਨ ਦੇ ਨਾਲ। ਤੇ ਚਾਹ ਬਣਾ ਕੇ ਮੈਨੂੰ ਉਠਾਇਆ ਗਿਆ ਜੀ, ਮੈਂ ਸੌਂ ਗਈ ਸੀਗੀ।
ਤੇਰਾ ਕਲਰ ਚੇਂਜ ਮੈਨੂੰ ਇੱਥੇ ਲੱਗ ਰਿਹਾ, ਅੰਦਰ ਤਾਂ ਹੈ ਹੀ ਚੇਂਜ।
ਇਹ ਬ੍ਰੈਡ ਬਰਾਊਨ ਬ੍ਰੈਡ ਆ, ਇਹ ਟੇਸਟੀ ਬਹੁਤ ਹੈ ਵੈਸੇ,
ਮੈਂ ਕਿਹਾ ਚੱਲ ਐਂਡ ਵਾਲਾ ਬਣਾ ਹੀ ਲਈਏ। ਤੇ
ਹਾਂ, ਤਾਂ ਹੀ ਮੈਂ ਕਿਹਾ।
ਸਵਾਦ ਨਾ।
ਹੁਣ ਬ੍ਰੈਡ ਚਾਹ ਦੇ ਨਾਲ ਮੈਨੂੰ ਭੁੱਖ ਲੱਗ ਗਈ ਤੇ ਸਾਰਿਆਂ ਨੂੰ ਖਵਾਏ, ਪਕੌੜੀਆਂ ਫੇਰ ਖਾਧੀਆਂ ਗਈਆਂ ਤੇ
ਇਹ ਪੰਜਾਹ ਰੁਪਏ ਦੀ ਆਉਂਦੀ ਹੈ। ਇਹ ਤੁਸੀਂ ਘਰ ਦਾ ਰੋਟੀ ਵਾਂਗੂ ਕੰਮ ਆ, ਬ੍ਰੇਕਫਾਸਟ ਕਰਕੇ ਜਾਓ ਇਹਨਾਂ ਜਿਹੜਾ ਮਰਜ਼ੀ। ਆਬਾ ਆ ਬਰਾਊਨ ਬ੍ਰੈਡ ਨਾ ਬਹੁਤ ਸਵਾਦ।
ਪੌਣੇ ਛੇ ਹੋਣ ਵਾਲਾ ਹੀ ਆਉ ਤਾਂ।
ਇੱਕ ਆਉਂਦੀ ਵੀਹ ਰੁਪਏ ਦੀ, ਉਹ ਕੋਕਲੀ ਜਿਹੀ ਹੁੰਦੀ ਹੈ।
ਤੇ ਮੇਰੇ ਮੈਂ ਅੱਖਾਂ ਮੇਰੀ ਅੱਖ ਲੱਗ ਗੱਲਾਂ ਕਰਦੇ ਕਰਦੇ ਮੈਂ ਸੌਂ ਗਈ ਤੇ ਵਧੀਆ ਹੋ ਗਿਆ ਸਰੀਰ ਮਤਲਬ ਕਿ।
ਇਹਦੇ ਕੋਲ ਪੇਸਟ ਕਿੰਨੀ ਲੱਗਦੀ ਚਾਹ ਨਾਲ। ਜਿੰਨੀ ਮਰਜ਼ੀ ਖਾ ਲਓ, ਭਾਵੇਂ ਪੰਜ ਪੰਜ ਪੀਸ ਖਾ ਲਓ, ਕੋਈ ਨਾ ਖਾ ਲਓ, ਸਵਾਦ ਲੱਗਦੇ ਆ।
ਕਿੰਨੇ ਵਜੇ? ਇੱਕ ਵਜੇ ਆਏ ਸੀ ਨਾ ਤੁਸੀਂ?
ਇੱਕ ਵਾਰ।
ਹਾਂ, ਡੇਢ ਵਜੇ।
ਹਾਂ, ਇੱਕ ਵਜੇ ਆਏ ਸੀਗੇ। ਇਹ ਕਹਿੰਦੇ ਵੀ ਤੂੰ ਉੱਠਣਾ ਨਹੀਂ ਬੈੱਡ ਤੋਂ, ਕੰਮ ਕੋਈ ਕਰਨਾ ਨਹੀਂ, ਆਪਾਂ ਵਿੱਚ ਬੈਠੇ ਆ।
ਗੋਡੇ ਦੀ ਗੈ ਵੀ ਵਾਲਾ ਸੀ ਨਾ, ਤਾਂ ਕਰਕੇ।
ਹਾਂ, ਤੇ ਦਲੀਆ ਆਪਣਾ ਬਣਿਆ ਪਿਆ, ਬ੍ਰੈਡ ਖਾ ਲਾ ਥੋੜ੍ਹੇ ਹੁਣ। ਕੁੱਤੇ ਵਾਸਤੇ ਰੋਟੀ ਆ, ਅਮਨ ਆਊਗੀ, ਉਹਨੂੰ ਕਹੂੰਗੀ ਬਣਾ ਦੂਗੀ। ਮੈਂ ਸਬਜ਼ੀ ਵੀ ਬਣਾ ਦੂਗੀ ਥੋੜ੍ਹੀ ਜਿਹੀ, ਦੁੱਧ ਦੇ ਨਾਲ ਪਾ ਦਾਂਗੇ ਜੇ ਖਾਣੀ ਹੋਈ ਤਾਂ ਮੈਂ। ਤੇ ਕਹਿੰਦੀ ਸੀ ਮੈਂ ਇੱਧਰ ਹੀ ਆਊਂਗੀ ਦੀਦੀ, ਮੈਂ ਕਿਹਾ ਆ ਜੀ।
ਤੂੰ ਮਿਊਜ਼ਿਕ, ਇੱਕ ਮਿੰਟ ਗੱਲ ਸੁਣ,
ਬਾਬਾ ਖਾਣਾ ਉਹ ਹੁੰਦਾ ਜਿਹੜਾ ਬੰਦੇ ਦੀ ਰਮਲੀ ਨੂੰ ਪੜ੍ਹ ਕੇ ਗੱਲ ਕਰ ਲਵੇ।
ਉਹ ਮੇਰੇ ਕੋਲ ਹੀ ਆਊਗੀ। ਮੈਂ ਕੁਛ ਨਹੀਂ ਕਰਿਆ, ਝਾੜੂ ਭਾਂਡੇ ਪੋਚਾ ਕੁਛ ਨਹੀਂ ਕੀਤਾ ਹੁਣ ਹੈ ਥੋੜ੍ਹੇ ਜਿਹੀ ਆ ਯਾਰ, ਸਿਹਤ ਨਾਲੋਂ ਕੀ ਚੰਗਾ।
ਮਿਊਜ਼ਿਕ ਸਿਖਾਣਾ ਕਿਸੇ ਨੇ, ਮੈਂ ਕਿਹਾ ਪੰਜ ਹਜ਼ਾਰ ਰੁਪਇਆ ਮਹੀਨਾ ਲੱਗੂਗਾ ਜੀ, ਸਿਖਾ ਦੂੰਗਾ ਢੰਗ ਸਾਲ।
ਬਾਕੀ ਮੈਨੂੰ ਬੁਖਾਰ ਵੀ ਸੀਗਾ ਅੱਜ,
ਬਹੁਤ ਫੀ ਕਰਾਏ ਬਾਬਾ
ਨਹੀਂ ਨਹੀਂ, ਫਿਰ ਫਾਇਦਾ ਕੀ?
ਬੁਖਾਰ ਕਰਕੇ ਵੀ ਹੋ ਗਿਆ ਸੈੱਟ, ਸਿਹਤ ਠੀਕ ਨਹੀਂ ਸੀਗੀ।
ਤਾਂ ਹੀ ਤਾਂ ਮੈਂ ਫੇਲ ਹੋ ਗਿਆ।
ਮਿਊਜ਼ਿਕ ਸਿਖਾਣਾ ਪੰਜ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਇਆ ਮਹੀਨਾ ਲੱਗੂਗਾ ਭਾਈ, ਤਾਂ ਮੈਂ ਸਿਖਾਊਂਗਾ, ਨਹੀਂ ਆਪਣਾ ਕੰਮ ਕਰ।
ਬਾਬੇ ਦੱਸੋ ਤਾਂ ਹੈ ਵੀ ਧੱਕੇ ਨਾਲ ਹੀ ਤੁਰੀ ਫਿਰਦੀ ਆ Kuki, ਸਟਰੋਂਗ ਵਾਲੀ ਸੀਗੀ। ਤੇ ਆਪਾਂ ਹੁਣ ਬਲੌਗ ਜੋੜਾਂਗੇ, ਫਿਰ ਦੇਖਦੇ ਕੀ ਬਣਦਾ।
ਜੇ ਤੂੰ ਹੈ ਨਾ ਗੁਰੂ ਕਹਿ ਕੇ ਮੈਨੂੰ ਕਹਿ ਦੂੰਗਾ, ਕੋਈ ਸਾਲਾ ਨਹੀਂ ਕਹਿੰਦਾ ਗੁਰੂ,
ਚੰਗਾ ਬਈ
ਨਹੀਂ
ਮੈਂ ਕਹਿੰਦਾ ਫੁੱਦੂ ਆ ਬੰਦਾ।
ਬਾਬਾ ਜੀ,
ਉਦੋਂ ਹੀ ਜਾਂਦੇ
ਹਾਂ,
ਲਾਈਵ ਐਂਡ ਕਰ ਦੋ।
ਚਾਹ ਪੀ ਲਓ।
ਮੈਂ ਤਾਂ ਆਖਿਆ ਕਦੇ ਚੱਲ ਗਏ ਹੋਣਗੇ, ਮੈਂ ਸੌਂ ਗਈ ਸੀਗੀ। ਇਹ ਤਿੰਨੇ ਲੱਗੇ ਰਹੇ ਗੱਲਾਂ ਮਾਰਨ ਤੇ ਮੈਂ ਸੁੱਤੀ ਪਈ ਸੀ ਕੋਲੇ, ਅੱਧਾ ਘੰਟਾ ਸੌਂ ਗਈ।
ਪੁੱਛ ਕੱਢੀ ਹੈ, ਪੁੱਛ ਕੱਢੀ ਹੈ।
ਹਾਂ, ਕੋਈ ਪੁੱਛ ਗਿੱਛ ਕਰ ਰਹੇ ਸੀ, ਪੁੱਛ ਕੱਢੀ ਹੈਗੀ। ਤੇ ਚਲੋ ਫਿਰ ਮਿਲਦੇ ਆ। ਆ ਗਿਫਟੀ ਆ ਗਿਆ।
ਭਾਈ,
ਆ ਦੇਖੋ ਭਾਜੀ ਮਜ਼ਾਕ ਕਰੀ ਜਾਂਦੇ, ਕਹਿੰਦੇ ਟਿੱਕਾ ਜੁੱਤੀ ਲੱਭ ਗਿਆ।
ਇਹ ਬਹੁਤ ਵਧੀਆ ਫਿਲਮਾਂ ਬਣਾਉਂਦੇ ਨੇ ਜੀ, ਨੰਬਰ ਇੱਕ ਤੇ।
ਆਏ ਹਾਏ,
ਜਿਹੜੀ ਇਹਨਾਂ ਨੇ ਨਾਲ ਮਾਡਲ ਤਿਆਰ ਕੀਤੀ ਹੈ, ਉਹ ਬਠਿੰਡੇ ਦੀ ਹੈ, ਠੀਕ ਹੈ?
ਹਾਂ
ਉਹ ਨਾਮ ਮੈਨੂੰ ਯਾਦ ਨਹੀਂਗਾ।
Kirna.
Kirna ਮੈਡਮ, ਤੇ ਹੁਣ ਕਹਿੰਦੇ Kuki ਮੈਡਮ, ਬਠਿੰਡੇ ਵਾਲੀ Kuki. ਇਹ ਕਹਿਣਗੇ ਨਹੀਂ, ਲੋਕ ਕਹਿਣਗੇ ਬਠਿੰਡੇ ਵਾਲੀ Kuki.
ਲੋਕ ਕਹਿਣਗੇ ਲੋਕ।
ਇਹ ਪਹਿਲਾਂ ਮਸ਼ਹੂਰ ਸੀਗੀ ਇੱਕ ਪੈਰ ਜਗਰਾਤਿਆਂ 'ਚ,
ਹਾਏ ਹਾਏ, ਗਵਾਂਢੀਆਂ ਦੀ ਲੜਾਈ ਕਿਵੇਂ, ਗਵਾਂਢੀਆਂ ਦੀ ਲੜਾਈ ਕਿਵੇਂ ਆ? ਲੈ ਬੋਲਟਰ ਵੀ ਵੀਰਾ ਆ ਗਿਆ ਹੁਣ, ਗਿਫਟੀ ਵੀ ਆ ਗਿਆ, ਸਾਰੇ ਇਕੱਠੇ ਆ ਗਏ ਹੁਣ।
ਠੀਕ ਹੈ ਜੀ। ਹਾਂ,
ਕਪਤਾਨ ਤਾਂ ਗੱਡੀ ਚੜ ਗਿਆ ਦਵਾ ਦਵਾ ਮਾਰ ਕੇ ਛਾਲ ਗਿਫਟੀ ਨੂੰ ਦੇਖ ਕੇ।
ਤੇ ਨਾਲੇ ਦੇਖਿਆ ਕਰੋ ਇਹਨਾਂ WhatsApp ਕਰਿਆ ਕਰੋ।
ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਡੀ ਭਾਜੀ?
ਤੁਹਾਡੀ ਵੀਡੀਓ ਬਹੁਤ ਵਧੀਆ ਲੱਗੀ ਜੀ, ਬਹੁਤ ਹੀ ਵਧੀਆ।
ਘੈਂਟ ਸੀ ਤੇ ਘੈਂਟ ਸੀ।
ਜੋ ਰੋਲ ਕੀਤਾ ਤੁਸੀਂ ਬਹੁਤ ਵਧੀਆ ਕੀਤਾ ਹੈ। ਹਾਂ, Kirna ਪੂਰਾ ਰੋਲ ਸੀਗਾ।
Kirna ਦਾ ਰੋਲ ਘੈਂਟ ਸੀਗਾ।
ਹੁਣ ਅੱਜ ਕੱਲ੍ਹ Kuki ਮੈਡਮ ਨਾਲ ਚੱਲਿਆ ਕਰੂਗਾ ਜੀ ਥੋੜੇ ਚਿਰਾਂ ਬਾਅਦ WhatsApp ਤੇ ਪੱਕਾ।
ਆਏ ਹਾਏ, ਭਾਜੀ ਹੱਸਦੇ, ਮਤਲਬ ਭਾਜੀ ਵੀ ਦੇਖਦੇ ਆ ਹਨਾ, ਦੇਖਦੇ ਤੁਸੀਂ ਵੀ?
ਹਾਂ, ਪੱਕਾ ਚੱਲੂਗਾ, ਗਲਤ ਗੱਲ ਹੈ ਜੀ। ਹਾਂ, ਬਿਲਕੁਲ ਚੱਲੂਗਾ। ਨੀਲਮ ਦਾ ਘੱਟ ਨਾ ਚੱਲੂਗਾ Kuki ਮੈਡਮ ਦੇ।
ਨੀਲਮ ਆਪਾਂ ਪਾਈ ਨੇ ਪਾਈ Kuki ਨਾਲ, ਅੰਕਲ ਜੀ ਨਹੀਂ ਦੇਖਦੇ ਹਨਾ।
ਉਹ ਫਿਰ ਮਸ਼ਹੂਰ ਹੈ ਨਾ ਫਿਰ।
ਇਹ ਸਾਡੇ ਗਵਾਂਢੀ ਨੇ ਭਾਈ, ਇਹ ਸਾਡੇ ਕੇਅਰ ਭਾਜੀ ਨੇ, ਆ ਸਾਡਾ ਬੁਲਟਰ ਵੀਰਾ ਹੈਗਾ ਤੇ ਉਹ ਗਿਆ ਗਿਫਟੀ ਗੱਡੀ ਲਾਉਣ ਵਾਸਤੇ।
ਹਾਂ,
ਤੇ ਹੁਣ ਕੱਲ ਬਹੁਤ ਵਧੀਆ ਸਾਡੀ ਕਮੇਡੀ ਆ ਰਹੀ ਆ, ਬਾਲੀ ਘੈਂਟ, ਹੱਸ ਹੱਸ ਕਮਲੇ ਹੋ ਜਾਓਗੇ।
ਅੱਛਾ ਜੀ, ਠੀਕ ਹੈ ਜੀ, ਕੋਈ ਗੱਲ ਠੀਕ ਹੈ, ਵਧੀਆ ਜੀ।
ਕਿਹੜੀ ਬਾਰੇ ਕਰ।
ਆਹ ਮੈਂ ਤੁਹਾਨੂੰ ਪਾਈ ਸੀਗੀ ਗਵਾਂਢੀਆਂ ਦੀ ਲੜਾਈ, ਪੂਰੀ ਦੇਖੀ?
ਮੈਂ ਤਾਂ ਉਹ ਜਿਹੜੀ ਉਹਦੇ ਜੇ ਦੇਖੀ, ਜਿਹੜੀ ਉਹੀ ਦੇਖੀ ਹੈ ਜਿਵੇਂ।
ਟਿੱਕੇ ਵਾਲੀ?
ਹਾਂ।
ਅਰੇ ਬਾਬਾ, ਤੁਹਾਨੂੰ ਪਾਈ ਹੈ ਗਵਾਂਢੀਆਂ ਦੀ ਲੜਾਈ ਵੀ ਮੈਂ।
ਤੇ ਮੈਂ ਉਸ ਉਸ ਦੇਖੀ ਸੀ।
ਇੱਥੋਂ ਦੀ ਪਾਈ, ਇੱਥੋਂ ਦੀ ਆਪਣੀ ਆਪਣੀ ਗਲੀ ਦੀ ਹੈ ਕਿ ਬਾਹਰ ਦੀ?
ਅੱਜ ਸਰਚ ਮਾਰਿਓ ਗਵਾਂਢੀਆਂ ਦੀ ਲੜਾਈ। ਲੈ Kukki, ਤੁਹਾਡੀ ਗਲੀ ਦੀ ਤਾਂ ਹੈ ਅੰਕਲ।
ਹਾਂ, ਤੇ ਫਿਰ ਉਹ ਲੜਾਈ ਕਿਹੜੀ ਗਲੀ ਦੀ ਪਾਈ ਹੈ ਤੂੰ?
ਉਹ ਤੁਸੀਂ ਦੇਖੋ ਤਾਂ ਸਹੀ, ਫਿਰ ਤੁਸੀਂ ਮੁੜ ਕੇ ਮੋਬਾਈਲ ਦੇਖਣਾ ਅੱਗੇ।
ਲੜਾਈ ਪਿੰਡ ਦੀ ਪਾਈ ਅਸੀਂ। ਤੁਸੀਂ ਕਹੋ Kukki ਮੈਨੂੰ ਵੀ ਨਾਲ ਹੀ ਲੈ ਚੱਲਿਆ ਕਰ।
ਆਹੋ, ਤੇ ਮੈਂ ਤਾਂ ਉਹ ਦੇਖੀ ਸੀ ਪਹਿਲੇ ਵਾਲੀ, ਕਮੇਟੀ ਵਾਲੀ ਦੇਖੀ
ਆਹ ਦੇਖੋ, ਕਪਤਾਨ ਭੱਜ ਕੇ ਨਾ ਗੱਡੀ 'ਚ ਛਾਲ ਮਾਰ ਕੇ ਬਹਿ ਗਿਆ।
ਤੇ ਫਿਰ ਪਾ ਦੇਣੀ ਸੀ ਉਹ ਵੀ, ਦੂਜੀ ਵੀ ਪਾ ਦੇਣੀ ਸੀ।
ਪਾਵਾਂ ਕੱਲ ਨੂੰ, ਪਾਵਾਂਗੇ ਕੱਲ ਨੂੰ।
ਵਧੀਆ ਬਣੀ।
ਛਾਲ ਮਾਰ ਕੇ ਗੱਡੀ ਦੇ ਉੱਪਰ ਆ ਖੜਾ ਹੋ ਗਿਆ। ਕਪਤਾਨ ਕੌਣ ਆ ਗਿਆ? ਵੀਰਾ ਆ ਗਿਆ ਸੀ। ਆਏ ਮੈਂ ਮਰ ਜਾ। ਹੋਰ ਕਿਵੇਂ ਕਿਵੇਂ ਰਿਹਾ ਸਫ਼ਰ?
ਵਧੀਆ।
ਬਾਬੇ ਵਿਚਾਰੇ ਹੁਣੀ ਗਏ ਨੇ, ਉਹ ਕਹਿੰਦੇ ਵੀ ਫਿਰ ਮੈਂ ਕਿਹਾ ਤੂੰ ਸਟੂਡੀਓ ਟੱਪ ਗਿਆ ਸਿੱਧਾ ਹੀ, ਪਰ ਤੂੰ ਇੱਧਰ ਹੀ ਆ ਗਿਆ। ਤੂੰ ਮੈਨੂੰ ਫਿਰ ਫੋਨ ਕਰਤਾ ਵੀ ਚਾਹ ਬਣਾ ਦੇ, ਹਨਾ?
ਚਾਹ ਪੀ ਕੇ ਜਾਣਾ ਸਟੂਡੀਓ, ਫਿਰ ਕਲਾਇੰਟ ਬੈਠੇ ਨੇ।
ਚਾਹ ਮੈਂ ਤਾਂ ਉਹਨੂੰ ਐਂ ਕਹਿੰਦਾ ਵਿਚਾਰੇ ਨੂੰ, ਮੈਨੂੰ ਐ ਸੁਣਿਆ ਵੀ ਸਟੂਡੀਓ ਟੱਪ ਗਿਆ। ਮੈਂ ਕਿਹਾ ਲੈ ਚਾਹ ਵੀ ਬਣੀ ਰਹੇਗੀ ਹੁਣ ਉਹਦੀ। ਚਾਹ ਬਣੀ ਹੈ ਫਿਰ ਬਣਾਈ ਪਈ ਹੈਗੀ। ਦੇਖੀ ਮਾੜਾ ਜਿਹਾ, ਗਰਮ ਹੀ ਹੈਗੀ। ਉਹ ਬਣਾ ਕੇ ਰੱਖੀ ਸੀ, ਦੇਖ ਪਹਿਲਾਂ ਗਰਮ ਆ।
ਹਾਂ।
ਉਧਰ ਗਿਆ ਮਾਂ ਬਿਨਾ। ਚਾਹ ਵੇਖ ਪਹਿਲਾਂ ਗਰਮ ਆ, ਗਰਮ ਕਰਦਾ।
ਗਰਮ ਆ, ਗਰਮ।
ਚਲੋ ਬਾਬਾ ਜੀ, ਕੱਲ ਆ ਜਾਓ, ਗਿਫਟ ਕੱਲ ਆਊਗਾ। ਬਾਹਰ ਘੁੰਮਾ ਤੇ ਗਿਫਟੀ ਆ ਗਿਆ, ਚਾਹ ਪੀ ਚੁੱਕਿਆ ਹੈਗਾ, ਰਸਤੇ 'ਚ ਹੀ ਮਿਲ ਗਿਆ ਸੀ। ਮੈਂ ਕਪਤਾਨ ਨੂੰ ਘੁਮਾ ਰਹੀ ਸੀਗੀ। ਡਾਲਰ ਵੀ ਆ ਕੇ ਬੈਠ ਗਿਆ, ਸਾਰੇ ਆ ਗਏ, ਤਿੰਨੇ ਜਾਣੇ ਬਹਿ ਗਏ ਆ ਕੇ। ਤੇ ਮੈਂ ਕਰਦੀ ਹਾਂ ਰੈਸਟ ਤੇ ਥੋੜ੍ਹਾ ਰਿਲੈਕਸ ਮਿਲਿਆਗਾ। ਦਲੀਆ ਮੇਰਾ ਬਣਿਆ ਪਿਆ, ਕੁੱਤੇ ਨੂੰ ਰੋਟੀ ਆਊਗੀ, ਰਮਨ ਬਣਾ ਕੇ ਦਊਗੀ। ਤੇ ਬਣਿਆ ਪਿਆ ਗਾ। ਤੇ ਅੱਜ ਮੇਰੇ 'ਚ ਹਿੰਮਤ ਹੈ ਨਹੀਂ ਰੋਟੀ ਰੋਟੀ ਬਣਾਉਣ ਦੀ। ਦਲੀਆ ਖਾ ਲੂੰਗੀ। ਗਿਫਟ ਕਹਿੰਦਾ ਮੈਂ ਖਾਣੀ ਨਹੀਂ ਰੋਟੀ। ਰੋਟੀ ਨਹੀਂ ਖਾਣੀ? ਰੋਟੀ ਨਹੀਂ ਖਾਣੀ? ਚਲ ਠੀਕ ਹੈ।